ਕਰਦੇ ਹਾਂ। ਜਿਹੜਾ ਜਿਸ ਤਰ੍ਹਾਂ ਡੀਸੀ ਸਾਹਿਬ ਨੇ ਹੁਣੇ ਤੁਹਾਨੂੰ ਦੱਸਿਆ ਕਿ ਜਿਹੜਾ ਸਾਡਾ ਮੇਲਾ ਖੇਤਰ ਹੈਗਾ, ਇਹਨੂੰ ਆਪਾਂ ਗਿਆਰਾਂ ਸੈਕਟਰ ਵਿੱਚ ਵੰਡ ਕੇ ਉਹਦੇ ਵਿੱਚ ਵੱਖ-ਵੱਖ ਜਿਹੜੀ ਸਹੂਲਤਾਂ ਹੈਗੀਆਂ ਨੇ, ਉਹ ਮੌਕੇ ਤੇ ਦਿਆਂਗੇ ਔਰ ਉਸੇ ਹਿਸਾਬ ਨਾਲ ਜਿਹੜਾ ਹੈਗਾ ਸਾਡੀ ਪੁਲਿਸ ਪ੍ਰਬੰਧ ਜਿਹੜੇ ਹੈਗੇ ਨੇ, ਉਹ ਵੀ ਕੀਤੇ ਜਾ ਰਹੇ ਨੇ। ਪਿਛਲੇ ਸਾਲ ਤੋਂ ਵਧਾ ਕੇ ਇਸ ਵਾਰ ਆਪਾਂ ਜਿਹੜੀ ਫੋਰਸ ਜਿਹੜੀ ਇੱਥੇ ਲੱਗਣੀ ਹੈਗੀ, ਕਰੀਬ ਪੰਤਾਲੀ ਸੌ ਦੇ ਕਰੀਬ ਕਰਤੀ ਹੈਗੀ ਹੈ। ਕੀਰਤਪੁਰ ਸਾਹਿਬ ਤੋਂ ਲੈ ਕਰਕੇ ਅਨੰਦਪੁਰ ਸਾਹਿਬ ਦੇ ਜਿੰਨੇ ਵੀ ਇਲਾਕੇ ਹੈਗੇ ਨੇ, ਇਹਦੇ ਟੋਟਲ ਪੰਤਾਲੀ ਸੌ ਜਿਹੜੇ ਪੁਲਿਸ ਮੁਲਾਜ਼ਮ ਲਗਾਏ ਜਾਣਗੇ, ਜਿਹਦੇ ਚ ਟ੍ਰੈਫਿਕ ਦੇ ਵੀ ਜਿਹੜੇ ਮੁਲਾਜ਼ਮ ਹੈਗੇ ਨੇ, ਉਹ ਵੀ ਆਪਾਂ ਵਧਾ ਰਹੇ ਹਾਂ ਤਾਂ ਜੋ ਜਿਹੜਾ ਹੈਗਾ ਟ੍ਰੈਫਿਕ ਦੀ ਸਮੱਸਿਆ ਨੂੰ ਦੂਰ ਕੀਤਾ ਜਾ ਸਕੇ। ਇਸ ਤੋਂ ਇਲਾਵਾ ਜਿਹੜਾ ਹੈਗਾ ਡਾਇਵਰਜੈਂਸ ਦੇ ਜਿਹੜੇ ਬੋਰਡਸ ਹੈਗੇ ਨੇ, ਉਹ ਵੱਖ-ਵੱਖ ਥਾਵਾਂ ਤੇ ਲਗਾਏ ਜਾਣਗੇ ਤਾਂ ਜੋ ਲੋਕਾਂ ਨੂੰ ਮੌਕੇ ਸਿਰ ਪਤਾ ਲੱਗ ਸਕੇ ਕਿ ਉਹ ਕਿੱਥੋਂ ਉਹਨਾਂ ਨੇ ਕਿਹੜੀ ਡਾਇਵਰਜਨ ਲੈਣੀ ਹੈ, ਕਿਹੜੇ ਪਾਸੇ ਜਾਣਾ ਹੈਗਾ। ਔਰ ਜਿਸ ਤਰ੍ਹਾਂ ਆਪਾਂ ਲਾਸਟ ਈਅਰ ਵੀ ਕੀਤਾ ਸੀਗਾ ਔਰ ਲੋਕਾਂ ਨੇ ਕਾਫੀ ਸ਼ਲਾਘਾ ਵੀ ਕੀਤੀ ਸੀਗੀ ਕਿ ਜਿਹੜੀ ਪਬਲਿਕ ਹੈਗੀ ਹੈ, ਉਹਦਾ ਮੂਵਮੈਂਟ ਲਗਾਤਾਰ ਚੱਲਦਾ ਰਹੇ, ਕਦੇ ਵੀ ਰੁਕੇ ਨਾ। ਜਦੋਂ ਮੇਲਾ ਚੱਲਦਾ ਰਹਿੰਦਾ ਹੈਗਾ ਤੇ ਸਾਰਾ ਕੁਝ ਠੀਕ ਠਾਕ ਸੁਖਾਵਾਂ ਰਹਿੰਦਾ ਹੈਗਾ। ਇਸ ਤੋਂ ਇਲਾਵਾ ਜਿਹੜਾ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਸਤੇ ਐਂਟੀ ਬੈਗਰ ਟੀਮ ਬਣਾਈ ਹੈਗੀ ਹੈ। ਇਸ ਤੋਂ ਇਲਾਵਾ ਜਿਹੜਾ ਰੰਗ ਖੇਡਦੇ ਹੈਗੇ, ਉਹਨਾਂ ਦੇ ਖਿਲਾਫ ਵੱਖਰੇ ਤੌਰ ਤੇ ਆਪਾਂ ਟੀਮ ਬਣਾ ਰਹੇ ਹੈਗੇ ਆ। ਔਰ ਜਿਹੜੇ ਇਹ ਜ- ਡੇਰੇ ਹੈਗੇ ਨੇ, ਵੱਖ-ਵੱਖ ਨਿਹੰਗਾਂ ਦੇ ਡੇਰੇ ਹੈਗੇ, ਉਹਨਾਂ ਨਾਲ ਪਹਿਲਾਂ ਵੀ ਇੱਕ ਮੀਟਿੰਗ ਜਿਹੜੀ ਹੈਗੀ ਹੈ ਡੀਐਸਪੀ ਸਾਹਿਬ ਵੱਲੋਂ, ਐਸਡੀਐਮ ਸਾਹਿਬ ਵੱਲੋਂ ਪਹਿਲਾਂ ਕੀਤੀ ਗਈ। ਔਰ ਅੱਗੇ ਐਦਾਂ ਦੀ ਮੀਟਿੰਗਸ ਲਗਾਤਾਰ ਜਾਰੀ ਰਹਿਣਗੀਆਂ ਤਾਂ ਜੋ ਉਹਨਾਂ ਦੇ ਨਾਲ ਸਾਡਾ ਰਾਬਤਾ ਪ੍ਰੋਪਰ ਕਾਇਮ ਹੋ ਸਕੇ ਔਰ ਜਿਹੜੇ ਕ੍ਰਿਮੀਨਲ ਐਲੀਮੈਂਟਸ ਕਈ ਵਾਰੀ ਆ ਕਰਕੇ ਇੱਥੇ ਬਹਿ ਜਾਂਦੇ ਹੈਗੇ ਨੇ, ਉਹਨਾਂ ਨੂੰ ਪਹਿਲਾਂ ਹੀ ਚੈੱਕ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਸਕੇ। ਪਿਛਲੀ ਵਾਰੀ ਇੱਕ ਇਨਸੀਡੈਂਟ ਹੋਇਆ ਸੀਗਾ, ਮੰਦਭਾਗਾ ਸੀਗਾ, ਬਟ ਉਹ ਤੋਂ ਬਾਅਦ ਲਗਾਤਾਰ ਪੁਲਿਸ ਨੇ ਡੋਮੀਨੇਸ਼ਨ ਕਰਕੇ ਉਸ ਚੀਜ਼ ਨੂੰ ਕਵਰ ਅਪ ਕੀਤਾ ਸੀਗਾ। ਔਰ ਮੈਂ ਕਹੂੰਗਾ ਕਿ ਕਿਸ ਪਿਛਲੇ ਸਾਲ ਦਾ ਜਿਹੜਾ ਸਾਡਾ ਹੋਲਾ ਮੁਹੱਲਾ ਸੀਗਾ, ਉਹ ਪਿਛਲੇ ਕਈ ਮੁਹੱਲੇ ਮੁਹੱਲਿਆਂ ਤੋਂ ਕਾਫੀ ਵਧੀਆ ਸੀਗਾ ਔਰ ਆਪਾਂ ਉਹਦੇ 'ਚ ਇੰਪਰੂਵਮੈਂਟ ਕਰਦਿਆਂ ਹੋਇਆ ਇਸ ਸਾਲ ਹੋਰ ਵੀ ਵਧੀਆ ਸੇਵਾਵਾਂ ਜਿਹੜੀਆਂ ਹੈਗੀਆਂ ਲੋਕਾਂ ਨੂੰ ਮੁਹੱਈਆ ਕਰਾਵਾਂਗੇ। ਇਹਦੇ ਵਿੱਚ ਜਿਹੜੀ ਹੈਗੀ ਹੈ ਵੱਖ-ਵੱਖ ਤਰ- ਤਰਫੋਂ ਆ ਰਹੀਆਂ ਜਿਹੜੀਆਂ ਗੱਡੀਆਂ ਹੈਗੀਆਂ, ਉਹਨਾਂ ਵਾਸਤੇ ਵੱਖ-ਵੱਖ ਪਾਰਕਿੰਗਸ ਆਪਾਂ ਹੋਰ ਵੀ ਨਵੀਆਂ ਆਇਡੈਂਟੀਫਾਈ ਕੀਤੀਆਂ, ਉਹਨਾਂ ਨੂੰ ਵੀ ਆਪਾਂ ਠੀਕ ਕਰਾ ਰਹੇ ਹਾਂ ਤਾਂ ਜੋ ਲੋਕਾਂ ਨੂੰ ਨੇੜੇ ਤੋਂ ਨੇੜੇ ਉਹਨਾਂ ਦੀ ਗੱਡੀ ਪਾਰਕਿੰਗ ਕਰਨ ਦੀ ਸਹੂਲੀਅਤ ਮਿਲ ਸਕੇ। ਇੱਕ ਚੀਜ਼ ਮੈਂ ਕਲੀਅਰ ਕਰਨਾ ਚਾਹੁੰਦਾ ਤੁਹਾਡੇ ਰਾਹੀਂ ਸਾਰਿਆਂ ਨੂੰ, ਡੀਸੀ ਸਾਹਿਬ ਵੀ ਇੱਥੇ ਬੈਠੇ ਹੋਏ ਨੇ, ਇਹਨਾਂ ਨਾਲ ਵੱਲੋਂ ਵੀ ਜਿਹੜਾ ਹੈਗਾ ਸਾਰੇ ਸਮੂਹ ਡਿਪਟੀ ਕਮਿਸ਼ਨਰਸ ਨੂੰ ਤੇ ਮੇਰੇ ਵੱਲੋਂ ਸਮੂਹ ਐਸਐਸਪੀਜ਼ ਨੂੰ ਜਿਹੜਾ ਹੈਗਾ ਪੱਤਰ ਪਹਿਲਾਂ ਹੀ ਜਾਰੀ ਕਰਤਾ ਗਿਆ ਹੈ। ਜਿਹੜੇ ਵੀ ਬੰਦੇ ਟਰੈਕਟਰਸ ਤੇ ਕੋਈ ਵੀ ਕਿਸੇ ਤਰੀਕੇ ਦੀ ਵੀ ਚੇਂਜਸ ਕਰਕੇ ਕੋਈ ਅਹ, ਲੈ ਕੇ ਆਉਂਦੇ ਹੈਗੇ ਨੇ, ਕੋਈ ਡੀਜੇ ਵਗੈਰਾ ਲਗਾ ਕੇ ਲਿਆਂਦੇ ਨੇ ਜਾਂ ਕੋਈ ਕਿਸੇ ਤਰੀਕੇ ਦਾ ਇਹੋ ਜਿਹਾ ਕੰਮ ਕਰਨਗੇ, ਤਾਂ ਉਹਨਾਂ ਦੇ ਖਿਲਾਫ ਉਹਨਾਂ ਦੇ ਇਲਾਕਿਆਂ ਵਿੱਚ ਵੀ ਔਰ ਇੱਥੇ ਆਪਣੇ ਰੋਪੜ ਦੇ ਇਲਾਕੇ ਵਿੱਚ ਵੀ ਕਾਰਵਾਈ ਹੋਗੀ। ਤੇ ਮੈਂ ਪਹਿਲਾਂ ਹੀ ਕਲੀਅਰ ਕਰ ਦੇਣਾ ਚਾਹੁੰਦਾ ਹਾਂ ਕਿ ਉਹ ਜਦ ਵੀ ਆਉਣ, ਪੂਰੀ ਸ਼ਰਧਾ ਦੇ ਨਾਲ ਆਉਣ। ਹੋਲੇ ਮੁਹੱਲੇ ਦਾ ਪਰਵ ਜਿਹੜਾ ਹੈਗਾ ਕਾਫੀ ਪਾਵਨ ਪਰਵ ਹੈਗਾ, ਆਪਾਂ ਸਾਰੇ ਰਲ ਮਿਲ ਕੇ ਵਧੀਆ ਤਰੀਕੇ ਦੇ ਨਾਲ ਮਨਾਉਂਦੇ ਆ ਤੇ ਇਹਨੂੰ ਆਪਾਂ ਕਿਸੇ ਤਰੀਕੇ ਦੇ ਨਾਲ ਕਿਸੇ ਦੂਜੇ ਬੰਦੇ ਵਾਸਤੇ ਆਪਾਂ ਅਣਸੁਖਾਵਾ ਨਾ ਕਰੀਏ। ਜਦੋਂ ਉਹ ਸਟੰਟਬਾਜ਼ੀ ਕਰਦੇ ਹੈਗੇ ਨੇ ਜਾਂ ਕੋਈ ਕਿਸੇ ਤਰੀਕੇ ਦੀ ਗਲਤ ਹਰਕਤ ਕਰਦੇ ਨੇ, ਉਹਦੇ ਨਾਲ ਉਹਨਾਂ ਦਾ ਨੁਕਸਾਨ ਹੁੰਦਾ ਹੀ ਹੈ, ਨਾਲ ਦੂਜਿਆਂ ਦਾ ਵੀ ਨੁਕਸਾਨ ਹੁੰਦਾ ਹੈਗਾ। ਤੇ we will be very strict. D C ਸਾਹਿਬ ਨੇ ਕਿਹਾ, ਆਪਾਂ ਪੂਰੀ ਤਰੀਕੇ ਦੇ ਨਾਲ ਜਿਹੜਾ ਹੈਗਾ ਲਾਅ ਐਂਡ ਆਰਡਰ ਨੂੰ ਬਰਕਰਾਰ ਰੱਖਣ ਵਾਸਤੇ ਜੋ ਜੋ ਗਤੀਵਿਧੀਆਂ ਕਰਨੀਆਂ ਪੈਣਗੀਆਂ, ਉਹ ਕਰਾਂਗੇ ਔਰ ਜੋ ਵੀ ਲਾਅ ਐਂਡ ਆਰਡਰ ਪੱਖੋਂ ਜੋ ਆਪਾਂ ਨੂੰ ਕਾਨੂੰਨੀ ਕਾਰਵਾਈ ਕਰਨੀ ਹੋਏਗੀ, ਉਹ ਕਰਾਂਗੇ।
ਸਰ, ਜਿਹੜੇ ਸ਼ਰਧਾਲੂ ਡੇਰਿਆਂ ਚ ਆਉਣਗੇ, ਟਰਾਲੀਆਂ ਵੀ ਇੱਥੇ ਰੋਕੇ ਜਾਣਗੇ, ਉਹ ਡੇਰਿਆਂ ਚ ਆਉਣਗੇ, ਉਹ ਟ੍ਰੈਫਿਕ ਗੁਜ਼ਰੇ ਜਾਣ, ਕਿੱਦਾਂ ਆਇਡੈਂਟੀਫਾਈ ਕੀਤਾ ਜਾਏਗਾ?
ਦੇਖੋ ਜੀ, ਉਹਨਾਂ ਦੇ ਨਾਲ ਜਿਹੜਾ ਹੈਗਾ ਪਹਿਲਾਂ ਹੀ ਮੀਟਿੰਗ ਕਰ ਲਈਆਂ ਨੇ ਔਰ ਆਪਾਂ ਉਹਨਾਂ ਨੂੰ ਜਿਹੜਾ ਹੈਗਾ ਡੇਰੇ ਦੇ ਜਿਹੜੇ ਮੁਖੀ ਹੈਗੇ ਆ, ਉਹਨਾਂ ਨੂੰ ਕਿਹਾ ਹੈਗਾ ਕਿ ਪਹਿਲਾਂ ਹੀ ਉਹ ਸਟਿੱਕਰਸ ਜਿਹੜੇ ਹੈਗੇ ਉਹਨਾਂ ਨੂੰ ਅਲਾਟ ਕਰਨ ਤਾਂ ਜੋ ਸਾਨੂੰ ਵੀ ਸਹੂਲੀਅਤ ਰਹੇਗੀ ਕਿਹੜੇ ਜਿਹੜੇ ਟਰੈਕਟਰ ਟਰਾਲੇ ਹੈਗੇ ਉਹਨਾਂ ਦੇ ਡੇਰਿਆਂ ਵਿੱਚ ਆ ਰਹੇ ਨੇ। ਔਰ ਜਾਂ ਹੋ ਸਕਦਾ ਹੈ ਉਹ ਸਾਨੂੰ ਲਿਸਟ ਸ਼ੇਅਰ ਕਰ ਲੈਣ, ਜਿਹਦੇ ਨਾਲ ਆਪਾਂ ਜਿਹੜੇ ਸਾਡੇ ਨਾਕੇ ਹੈਗੇ ਨੇ, ਜਿਹੜੀ ਸਾਡੀ ਪਾਰਕਿੰਗ ਪੁਆਇੰਟਸ ਹੈਗੇ, ਆਪਾਂ ਉੱਥੇ ਚੈੱਕ ਕਰਕੇ ਉਹਨਾਂ ਨੂੰ ਅੱਗੇ ਅਲਾਉ ਕਰ ਸਕੀਏ। ਬਾਕੀ ਅਦਰਵਾਈਜ਼ ਜਿੰਨੇ ਵੀ ਪਾਰਕਿੰਗ ਪੁਆਇੰਟ ਆਪਾਂ ਬਣਾਏ ਹੈਗੇ ਨੇ, ਉੱਥੇ ਹੀ ਗੱਡੀਆਂ ਪਾਰਕ ਕੀਤੀਆਂ ਜਾਣਗੀਆਂ। ਔਰ ਸ਼ਟਲ ਸਰਵਿਸ ਜਿਹੜੀ ਹੈਗੀ, ਇਸ ਵਾਰ ਆਪਾਂ ਆਲਮੋਸਟ ਡਬਲ ਕਰਤੀ ਹੈਗੀ ਹੈ ਔਰ ਉਹਦੇ ਨਾਲ ਲੋਕਾਂ ਨੂੰ ਵੀ ਕਾਫੀ ਸਹੂਲੀਅਤ ਰਹੂਗੀ। ਇੱਕ ਪਾਰਕਿੰਗ ਤੋਂ ਲੈ ਕਰਕੇ ਦੂਜੀ ਪਾਰਕਿੰਗ ਤੱਕ ਸ਼ਟਲ ਸ਼ਟਲ ਜਿਹੜੀ ਹੈਗੀ ਉਹ ਚੱਲੇਗੀ। ਉਹਦੇ ਵਿੱਚ ਛੋਟੀ ਗੱਡੀਆਂ ਵੀ ਹੈਗੀਆਂ ਨੇ ਔਰ ਛੋਟੇ ਆਪਾਂ ਜਿਹੜੇ ਹੈਗੇ ਨੇ ਇਹ, ਅ, ਜਿਹੜੇ ਇਲੈਕਟ੍ਰਿਕ ਆਟੋ ਹੁੰਦੇ ਨੇ, ਉਹਨਾਂ ਨੂੰ ਵੀ ਹਾਇਰ ਕੀਤਾ ਤਾਂ ਜੋ ਘੱਟ ਤੋਂ ਘੱਟ ਪਬਲਿਕ ਦੇ ਨਾਲ ਉਹ ਜ਼ਿਆਦਾ ਤੋਂ ਜ਼ਿਆਦਾ ਮੂਵਮੈਂਟ ਕਰ ਸਕਣ ਔਰ ਮੇਲੇ ਦੌਰਾਨ ਜਿਹੜਾ ਹੈਗਾ ਕਿਸੇ ਵੀ ਤਰੀਕੇ ਦੀ
ਕੇਸਗੜ੍ਹ ਸਾਹਿਬ ਤੋਂ ਲੈ ਕੇ ਕੇਸਗੜ੍ਹ ਸਾਹਿਬ ਤੋਂ ਲੈ ਕੇ
ਦੋ ਦਿਨ ਗੁਲਾਲ ਦੀ ਬਹੁਤ ਵਰਤੋਂ ਹੋ ਰਹੀ ਸਰ, ਉਹ ਲੜਾਈ ਝਗੜੇ ਦਾ ਕਾਰਨ ਵੀ ਬਣੀ ਗੁਲਾਲ।
ਹਾਂਜੀ,
ਰੰਗ ਜਿਹੜਾ ਹੈ ਬਹੁਤ ਜ਼ਿਆਦਾ ਸੁੱਟਿਆ ਜਾਂਦਾ।
ਲਾਸਟ ਦਿਨ ਅਗਰ ਗੱਲ ਤੇ ਘੋੜ ਦੌੜ ਵਾਲੀ ਗੱਲ ਕੀਤੀ ਜਾਵੇ ਉਦੋਂ।
ਮੈਂ ਤੁਹਾਨੂੰ ਪਹਿਲ
ਲਾਸਟ।
ਨਹੀਂ, ਇੱਕ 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 ਕਰਕੇ ਤੁਸੀਂ ਕੁਐਸਚਨ ਪੁੱਛੋਗੇ ਤਾਂ ਜ਼ਿਆਦਾ ਵਧੀਆ ਰਹੂਗਾ।
ਨਿਹੰਗ ਸਿੰਘ
ਇਸ ਤਰੀਕੇ ਨਾਲ ਤੁਸੀਂ ਸਾਰੇ ਕੁਐਸਚਨ ਪੁੱਛੋਗੇ ਤੇ ਮੇਰੇ ਵਾਸਤੇ ਔਖਾ ਹੋਣਾ ਤੁਹਾਡਾ ਜਵਾਬ ਦੇਣਾ। ਮੈਂ ਇਸ ਪੁਆਇੰਟ ਨੂੰ ਪਹਿਲਾਂ ਹੀ ਕਵਰ ਕੀਤਾ ਹੈਗਾ ਕਿ ਸਾਡੇ ਵੱਲੋਂ ਐਂਟੀ ਜਿਹੜੀ ਹੈਗੀ ਹੈ, ਜਿਹੜਾ ਕਲਰ ਰੰਗ ਖੇਡਦੇ ਹੈਗੇ, ਉਹਨਾਂ ਵਾਸਤੇ ਇੱਕ ਟੀਮ ਵੱਖਰੇ ਤੌਰ ਤੇ ਬਣਾਈਆਂ ਗਈਆਂ ਨੇ ਔਰ ਉਹ ਮੋਟਰਸਾਈਕਲ ਤੇ ਵਰਕ ਕਰਨਗੇ ਤਾਂ ਜੋ ਜਿਹੜੇ ਵੀ ਮੌਕੇ ਤੇ ਬੰਦੇ ਨਸ਼ਾ ਅ, ਜਿਹੜੇ ਅ, ਰੰਗ ਖੇਡ ਰਹੇ ਨੇ ਜਾਂ ਰੰਗ ਵੇਚ ਰਹੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਹੈਗੀ ਬਣਦੀ ਕੀਤੀ ਜਾ ਸਕੇ।
ਨਿਹੰਗ ਸਿੰਘ ਫੌਜਾਂ ਨੂੰ ਪਰਮਿਸਿਬਲ ਹੋਏਗਾ ਜੀ ਸਿੱਟਣਾ ਕਿ ਨਹੀਂ ਸਿੱਟਣਾ?
ਦੇਖੋ ਜੀ, ਛੋਟੇ ਦਾਇਰੇ ਦੇ ਅੰਦਰ ਅਗਰ ਉਹ ਕਰ ਲੈਂਦੇ ਹੈਗੇ, because ਉਹ ਟ੍ਰੈਡੀਸ਼ਨਲੀ ਕਰਦੇ ਆਏ ਹੈਗੇ ਨੇ, ਬਟ ਐਸਜੀਪੀਸੀ ਅਲਾਉ ਨਹੀਂ ਕਰਦੀ ਹੈ ਤੇ ਇਸ ਕਰਕੇ ਜਿਹੜਾ ਹੈਗਾ ਆਪਾਂ ਬਾਹਰਲੇ ਪਾਸੇ ਕਿਸੇ ਨੂੰ ਵੀ ਅਲਾਉ ਨਹੀਂ ਕਰਾਂਗੇ।
ਸਰ, ਜਿੱਦਾਂ ਸਰ ਕਈ ਵਾਰ ਨਿਹੰਗ ਸਿੰਘ ਜਦੋਂ ਬਾਣੇ ਦੇ ਵਿੱਚ ਆ ਕੇ ਟੋਪੀਆਂ ਜਿਹੜੀਆਂ ਹਿੰਦੂਆਂ ਦੀਆਂ ਹੈ, ਉਹਨੂੰ ਚੱਕ ਕੇ ਬਹੁਤ ਜ਼ਿਆਦਾ ਮਾਹੌਲ ਖਰਾਬ
ਸਰ, ਘੋੜ ਦੌੜ ਜੇ ਕਹਿੰਦੇ ਘੋੜ ਦੌੜ ਹੁੰਦੀ ਹੈ, ਉੱਥੇ ਕਾਫੀ ਬੈਰੀਕੇਡ ਕੀਤੀ ਜਾਂਦੀ ਹੈ।
ਇਹੋ ਜਿਹੇ ਇੱਕ ਦੋ ਇਨਸੀਡੈਂਟ ਪਿਛਲੇ ਸਾਲ ਸਾਹਮਣੇ ਆਏ ਸੀਗੇ, ਆਪਾਂ ਉਹਨਾਂ ਤੇ ਕਾਰਵਾਈ ਵੀ ਕੀਤੀਆਂ ਸੀਗੀਆਂ ਔਰ ਅੱਗੇ ਵੀ ਧਿਆਨ ਰੱਖਾਂਗੇ ਔਰ ਆਪਣੀ ਟੀਮਸ ਜਿਹੜੀਆਂ ਹੈਗੇ ਉਹਨਾਂ ਨੂੰ ਬਰੀਫ ਕਰਾਂਗੇ ਕਿ ਇਹੋ ਜਿਹੀ ਜਿਹੜੀ ਹੈਗੀ ਹੈ ਮੰਦਭਾਗੀ ਘਟਨਾ ਨਾ ਹੋਵੇ।
ਕੀਤਾ ਜਾਂਦਾ ਹੈ।
ਤੇ ਦੂਜਾ ਜਿਹੜਾ ਤੁਸੀਂ ਗੱਲ ਅ, ਘੋੜਸਵਾਰੀ ਦੀ ਕੀਤੀ, ਇਹਦੇ ਰਿਗਾਰਡਿੰਗ ਕਾਫੀ ਬੈਰੀਕੇਡਿੰਗ ਸਾਡੇ ਵੱਲੋਂ ਕੀਤੀ ਜਾਂਦੀ ਹੈਗੀ ਹੈ।
ਘੋੜ ਦੌੜ ਦੀ ਸਰ।
ਪਿਛਲੇ ਸਾਲ ਦੀ ਕੁਝ ਜੋ ਕਮੀਆਂ ਸੀਗੀਆਂ, ਉਹਨਾਂ ਨੂੰ ਇਸ ਵਾਰੀ ਹੋਰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਜ਼ਿਆਦਾ ਤੋਂ ਜ਼ਿਆਦਾ ਬੈਰੀਕੇਡਿੰਗ ਕਰਕੇ ਲੋਕਾਂ ਨੂੰ ਉਹਨਾਂ ਦੇ ਪਿੱਛੇ ਰੱਖਣ ਦੀ ਆਪਾਂ ਪੂਰੀ ਅ, ਤਿਆਰੀ ਕਰਾਂਗੇ।
ਇੱਕ ਕੇਸਗੜ੍ਹ ਸਾਹਿਬ ਤੋਂ ਲੈ ਕੇ ਆਨੰਦਗੜ੍ਹ ਸਾਹਿਬ ਤੱਕ ਜਿਹੜਾ ਦੋ ਰੂਟਸ ਨੇ, ਡਬਲ ਰੂਟ ਹੈ, ਸਟ੍ਰੈਟੇਜਿਕਲੀ ਬੜਾ ਇੰਪੋਰਟੈਂਟ ਹੈ ਕਿਉਂਕਿ ਦੋਨੋਂ ਗੁਰਦੁਆਰਾ ਸਾਹਿਬ ਬੜੇ ਇੰਪੋਰਟੈਂਟ ਨੇ, ਪਰ ਦੋਨੋਂ ਪਾਸੇ ਟਰਾਲੀਆਂ ਜਿਹੜੀਆਂ ਨੇ ਉਹ ਰੋਡਸ ਦੇ ਵਿੱਚ ਲਗਾ ਦਿੱਤੀਆਂ ਜਾਂਦੀਆਂ ਤੇ ਉੱਥੋਂ ਕੋਈ ਲੰਘ ਨਹੀਂ ਪਾਉਂਦਾ ਪੈਦਲ।
ਸਰ, ਪਹਿਲੇ ਹੀ ਲਾ ਦਿੰਦੇ ਜੀ।
ਉਹਦੇ ਬਾਰੇ ਨਾ ਹੁਣੇ ਪਹਿਲਾਂ ਮੀਟਿੰਗ ਹੋ ਚੁੱਕੀ ਹੈਗੀ ਹੈ, we have devised some strategy.
ਰਾਤ ਨੂੰ। ਕੋਈ ਟੋਲ ਕਰਨ ਦੇ ਲਈ ਕੋਈ special?
ਮੈਂ ਹਜੇ ਤੁਹਾਨੂੰ ਨਹੀਂ ਦੱਸਣਾ ਚਾਹੁੰਦਾ, ਤੁਹਾਨੂੰ ਆਪਾਂ ਸਰਪ੍ਰਾਈਜ਼ ਦੇਣਾ ਚਾਹੁੰਦੇ ਹੈਗੇ ਆ ਤੇ ਅ, ਉਹ ਹੋ ਜਾਊਗਾ ਔਰ ਤੁਹਾਡਾ ਜਿਹੜਾ ਪੁਆਇੰਟ ਹੈਗਾ, ਕੰਸਰਨ ਹੈਗਾ, we are well taking it.
Sir, ਜਿਹੜਾ ਭੰਗ ਦੇ ਟਿੱਕੇ ਵਿੱਚ ਜਾਂ ਭੰਗ ਦਾ ਉਹ ਵਿਕਦਾ, ਉਹਦੇ ਬਾਰੇ?
ਜੈਨ ਸਾਹਿਬ, ਇੱਕ ਅਹ, ਹੈਗੀ ਜਿਹੜੀ ਪੰਜਵੀਂ ਕਲਾਸ ਦੇ ਬੱਚਿਆਂ ਦਾ ਹੋਲੇ ਮਹੱਲੇ ਦੇ ਵਿੱਚ ਪੇਪਰ ਹੈ, ਉਹ ਕੁਝ ਪੇਰੈਂਟਸ ਨੇ ਅੱਜ ਮੰਗ ਕੀਤੀ ਹੈ ਵੀ ਹੋਲੇ ਮਹੱਲੇ ਦੇ ਦੌਰਾਨ ਛੋਟੇ ਛੋਟੇ ਬੱਚਿਆਂ ਨੂੰ ਨਹੀਂ ਆਪਾਂ ਐਡੀ ਦੂਰ, ਕਿਉਂਕਿ ਉਸ ਵੇਲੇ ਰਸ਼ ਹੁੰਦਾ ਬਹੁਤ ਜ਼ਿਆਦਾ, ਉਹਦੇ ਬਾਰੇ ਕੀ ਆਪਣਾ?
ਨਹੀਂ, ਅਸੀਂ ਇਹ ਪੁਆਇੰਟ ਬਿਲਕੁਲ ਤੁਹਾਡਾ ਵੈਲਿਡ ਹੈ। ਅਸੀਂ ਰੇਜ਼ ਆਲਰੇਡੀ ਕਰ ਚੁੱਕੇ ਹਾਂ, ਜਿਹੜਾ ਅਸੀਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਵੀ ਲੈਟਰ ਲਿਖ ਚੁੱਕੇ ਹਾਂ ਵੀ ਜਿਹੜੇ ਜਿਹੜੇ ਜਿਨ੍ਹਾਂ ਬੱਚਿਆਂ ਦੇ ਇਸ ਅ, ਦੌਰਾਨ ਪੇਪਰ ਆ ਰਹੇ ਹੈ, ਉਹਨਾਂ ਨੂੰ ਜਾਂ ਤਾਂ ਉਹਨਾਂ ਦੇ ਐਗਜ਼ਾਮ ਪੋਸਟਪੋਨ ਕੀਤੇ ਜਾਣ ਜਾਂ ਉਹਨਾਂ ਨੂੰ ਕੋਈ ਹੋਰ ਸੈਂਟਰ।